ਜਿੰਨਾ ਪਿਆਰ ਇਹਨਾਂ ਦੇ ਹਿੱਸੇ ਆਇਆ, ਤੁਸੀਂ ਕੰਮ ਦੇਖ ਕੇ ਕਹੋਗੇ ਓਨਾ ਹੀ ਥੋੜ੍ਹਾ ਹੈ। ਨੈੱਟ ਤੇ ਸਰਚ ਮਾਰਿਓ, ਫੇਸਬੁੱਕ ਦਾ ਪੇਜ ਵੇਖਿਓ, ਇਹ ਉਹੀ ਘੋੜੇ ਵਾਲਾ ਜੋੜਾ ਹੈ। ਤੁਹਾਨੂੰ ਦੇਖਣ ਨੂੰ ਥੋੜ੍ਹਾ ਜਿਹਾ ਲਿੱਸਾ ਨਜ਼ਰ ਆਊਗਾ। ਉਹ ਵੇਖੀ ਤਾਂ ਜਾਇਓ, ਇਹਨਾਂ ਦੀ ਸੰਭਾਲ ਬਾਹਲੀ ਆ। ਨਵਾਂ ਹੀ ਆਇਆ, 6 ਮਹੀਨਿਆਂ ਨੂੰ ਤੁਸੀਂ ਕਹੋਗੇ ਇਹ ਤਾਂ ਆਲਟੋ ਕਾਰ ਜਿੰਨਾ ਚੌੜਾ ਹੈ। ਸੱਜਣੋ, ਇੰਸਟਾਗ੍ਰਾਮ ਤੇ ਸਰਚ ਮਾਰਿਓ, ਜਿਹਨੂੰ ਲੋਕ ਬਹੁਤ ਪਿਆਰ ਦਿੰਦੇ ਆ, ਇਹ ਉਹੀ ਹੈ ਘੋੜੇ ਵਾਲਾ ਜੋੜਾ। ਸੱਜਣੋ, ਜਸਪਾਲ ਦੇ ਕੰਮਾਂ ਨੂੰ ਤੁਸੀਂ ਸਾਰੇ ਜਾਣਦੇ ਆ, ਬਾਰ-ਬਾਰ ਦੱਸਣ ਦੀ ਲੋੜ ਨਹੀਂ। ਇੱਕ NGO ਚਲਾਉਂਦਾ ਹੈ, ਜਿੱਥੇ ਜਾਨਵਰਾਂ ਨੂੰ ਰੈਸਕਿਊ ਕਰਕੇ ਲੈ ਕੇ ਆਉਂਦਾ ਹੈ, ਫਿਰ ਉਹਨੂੰ ਠੀਕ ਕਰਦਾ ਹੈ, ਫਿਰ ਖੁੱਲ੍ਹੇ ਅਸਮਾਨ ਦੇ ਵਿੱਚ ਉਡਾਉਂਦਾ ਹੈ, ਮੁਹੱਬਤ ਨਾਲ ਰਹਿੰਦਾ ਹੈ। ਲੋਕ ਆਉਂਦੇ ਆ, ਪਿਆਰ ਕਰਦੇ ਆ। ਇਹੋ ਜਿਹੇ ਪਿਆਰ ਕਰਨ ਵਾਲੇ ਸੱਜਣ ਨੂੰ ਫਿਰ ਪਿਆਰ ਕਰਨ ਵਾਲੇ ਹੀ ਟੱਕਰਦੇ ਹੁੰਦੇ ਆ ਸੱਜਣੋ। ਪਿਛਲੇ ਦਿਨਾਂ ਦੇ ਵਿੱਚ ਜਸਪਾਲ ਹੋਣਾਂ ਦਾ ਵਿਆਹ ਹੋਇਆ ਸੀ। ਇਹਦੇ ਘਰ ਵਾਲੀ ਨੂੰ ਵੀ ਬਹੁਤ ਸ਼ੌਂਕ ਆ ਜਾਨਵਰਾਂ ਦਾ। ਉਹਦਾ ਵੀ ਇੱਕ ਇੱਕ ਪਲ ਆ ਜਿਹੜਾ ਉਸੇ NGO ਦੇ ਵਿੱਚ ਜਾਨਵਰਾਂ ਦੀ ਸੇਵਾ ਕਰਦੇ ਹੀ ਬੀਤਦਾ। ਆਹ ਘੋੜਾ ਵੀ ਕਿਸੇ ਸੱਜਣ ਕੋਲ ਸਾਂਭਣ ਵੱਲੋਂ ਥੋੜ੍ਹਾ ਜਿਹਾ ਪਿੱਛੇ ਹਟਿਆ ਖੜ੍ਹਾ ਸੀ। ਵੈਸੇ ਘੋੜਾ ਖਾਨਦਾਨ ਦਾ ਬੜਾ ਚੰਗਾ ਹੈ ਤੇ ਬਾਈ ਹੋਣਾਂ ਨੇ ਲਿਆਂਦਾ, ਇਹਦਾ ਨਾਂ ਰੱਖਤਾ ਦਾਨਵੀਰ। ਦਾਨਵੀਰ ਨਾਂ ਰੱਖਿਆ ਤਾਂ ਇਹਦਾ ਮਤਲਬ ਇਹ ਬਿਲਕੁਲ ਨਹੀਂ ਗਾ ਕਿ ਫਿਰ ਇਹਦੀਆਂ ਫੀਸਾਂ ਰੱਖੀਆਂ ਜਾਣ। ਤਾਂ ਇਹਦੀ ਫੀਸ ਲਈ ਵੀ ਇੱਕੋ ਹੀ ਚੀਜ਼ ਰੱਖਤੀ, ਦਾਨ ਪਾਤਰ। ਦਾਨਵੀਰ ਲਈ ਤਾਂ ਫਿਰ ਦਾਨ ਪਾਤਰ ਹੀ ਬਣਦਾ ਸੀ। ਤੁਹਾਡਾ ਜੋ ਦਿਲ ਕਰੇ, ਤੁਸੀਂ ਐਂ ਕਰੋ, ਉੱਥੇ ਦਾਨ ਪਾਤਰ ਦੇ ਵਿੱਚ ਪੈਸੇ ਪਾ ਜਾਓ, ਜੇ ਨਾ ਹੋਣ ਤਾਂ ਨਾ ਵੀ ਪਾਓ, ਪਰ ਇਹ ਘੋੜੇ ਨੂੰ ਦਾਨ ਪਾਤਰ ਵਾਲੇ ਮਸਲੇ 'ਚ ਸਮਝ ਕੇ, ਸੁਨੱਖਾ ਤੁਸੀਂ ਦੇਖ ਲਿਆ, ਪਰ ਤੁਸੀਂ ਮਾੜਾ ਨਾ ਸਮਝ ਲਿਓ ਕਿ ਖਾਨਦਾਨ ਮਾੜਾ ਹੋਊਗਾ। ਇਹ ਅਲੀਸ਼ਾਨ ਬਲੱਡ ਲਾਈਨ ਦਾ ਘੋੜਾ, ਰਾਜੂ ਘੋੜੇ ਦਾ ਬੱਚਾ, ਰਾਜੂ ਘੋੜਾ ਅਲੀਸ਼ਾਨ ਦਾ, ਮਤਲਬ ਅਲੀਸ਼ਾਨ ਦਾ ਡਾਇਰੈਕਟ ਪੋਤਰਾ ਹੈ। ਮਾਰਕਿੰਗ ਤੁਸੀਂ ਦੇਖ ਲਓ, ਪੰਜ ਕਲਿਆਣਾ ਘੋੜਾ। ਇਹਦੇ ਬੱਚੇ ਇੰਨੇ ਸੋਹਣੇ ਆਏ ਆ ਨਾ, ਜੇ ਤੁਹਾਨੂੰ ਮੈਂ ਇਹਦੇ ਬੱਚੇ ਦਿਖਾਵਾਂ ਤਾਂ ਤੁਸੀਂ ਕਮਾਲ ਮੰਨ ਜਾਓ। ਸਵਾਰੀ ਲਈ ਇਹ ਕਮਾਲ ਘੋੜਾ। ਅਸਲ ਵਿੱਚ ਲੋਕਾਂ ਨੇ ਘੋੜਿਆਂ 'ਚ ਲੱਭਣਾ ਹੀ ਹੋਰ ਕੁਛ ਸਟਾਰਟ ਕਰਤਾ। ਘੋੜਿਆਂ ਦੇ ਵਿੱਚ ਹੁੰਦਾ ਹੀ ਇਹ ਕੁਛ ਹੈ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ, ਦਲੇਰੀ, ਸਵਾਰੀ ਕਰਾਉਣ ਲਈ ਸਾਫ਼ ਘੋੜਾ ਤੇ ਵੱਢੂ ਖਾਊ ਨਾ ਕਰਦਾ ਹੋਵੇ।
ਇਹੀ ਘੋੜਿਆਂ ਦੇ ਗੁਣ ਹੁੰਦੇ ਆ। ਜੇ ਦੇਖਿਆ ਜਾਵੇ ਤਾਂ ਇਸ ਤੋਂ ਵੱਡਾ ਗੁਣ ਕੋਈ ਹੋਰ ਹੋ ਹੀ ਨਹੀਂ ਸਕਦਾ ਹੁੰਦਾ ਕਿ ਘੋੜਾ ਪਰਿਵਾਰਕ ਹੋਵੇ, ਘੋੜਾ ਮਜ਼ਬੂਤ ਹੋਵੇ, ਘੋੜਾ ਦਮਦਾਰ ਹੋਵੇ, ਘੋੜਾ ਬਿਮਾਰੀਆਂ ਤੋਂ ਰਹਿਤ ਹੋਵੇ, ਸਿਆਣਾ ਹੋਵੇ, ਸਮਝਦਾਰ ਹੋਵੇ, ਦਲੇਰ ਹੋਵੇ। ਇਹੀ ਗੁਣ ਹੁੰਦੇ ਆ ਮੇਨ ਤਾਂ ਜੇ ਦੇਖਿਆ ਜਾਵੇ ਤਾਂ। ਬਾਕੀ ਜਿਹੜੀਆਂ ਗੱਲਾਂ ਐਵੇਂ ਹੀ ਕਰੀ ਜਾਣਗੇ, ਮਤਲਬ ਆਹ ਦੇਖੋ ਜੀ ਫਲਾਨੀ ਗੋਲਾਈ, ਧਮਕੀ ਗੋਲਾਈ, ਇਹ ਤਾਂ ਤੁਸੀਂ ਜਿਹੜੀ ਗੋਲਾਈ ਹੈਗੀ ਆ ਚਾਹੇ ਨਹੀਂ ਹੈਗੀ, ਜਦੋਂ ਤੁਸੀਂ ਘੋੜੇ ਨੂੰ ਮੁਹੱਬਤ ਕਰਨਾ ਸਟਾਰਟ ਕਰ ਦੋਗੇ ਨਾ, ਤੁਹਾਡੇ ਜਾਨਵਰ ਦੇ ਵਿੱਚ ਉਹ ਗੁਣ ਐਟੋਮੈਟਿਕ ਆਉਣਾ ਸ਼ੁਰੂ ਹੋ ਜਾਣਗੇ। ਤੁਹਾਡੇ ਮਨ ਨੂੰ ਹੀ ਇੰਨਾ ਪੜ੍ਹਨਾ ਸਟਾਰਟ ਕਰ ਦਿੰਦਾ ਜਾਨਵਰ। ਸੱਜਣੋ, ਦਾਨਵੀਰ ਲਈ ਇਹ ਇੱਕ ਐਡਵਰਟਾਈਜ਼ਮੈਂਟ ਨਹੀਂ, ਮੇਰਾ ਸਿਜਦਾ ਇਹਨਾਂ ਸੱਜਣਾਂ ਨੂੰ। ਨੰਬਰ ਸਕਰੀਨ ਤੇ ਆ, ਜੇ ਕੋਈ ਵੀ ਸੱਜਣ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਸਿਰਸੇ ਜਾ ਸਕਦਾ, ਦਾਨ ਪਾਤਰ ਦੇ ਵਿੱਚ ਸੇਵਾ ਪਾ ਸਕਦਾ।